ਵਾਹਿਗੁਰੂ ਜੀ, ਕੱਲ੍ਹ ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ ਕਿ ਬਹੁਤ ਹੀ ਟੋਲੀਆਂ ਆ ਰਹੀਆਂ ਸਨ, ਬਹੁਤ ਹੀ ਸਾਰੇ ਬ੍ਰਾਹਮਣ ਅਤੇ ਹੋਰ ਜਾਤਾਂ ਦੇ ਲੋਕ ਵੀ ਆ ਰਹੇ ਸਨ। ਸਭ ਮੁਨਾਸਿਬ ਸਨਮਾਨ ਨਾਲ ਬਿਠਾਏ ਜਾ ਰਹੇ ਸਨ ਅਤੇ ਗੁਰੂ ਜੀ ਉੱਚੇ ਮਹਿਲ ਤੇ ਚੜ੍ਹ ਕੇ ਵੇਖ ਰਹੇ ਸਨ। ਸਾਰੇ ਮਸੰਦ ਪੰਗਤਾਂ ਬਣਾ ਕੇ ਜਿਸ ਥਾਂ ਨੂੰ ਉਹਨਾਂ ਦੇ ਯੋਗ ਵੇਖਦੇ, ਉਸ ਥਾਂ ਉੱਤੇ ਬਿਠਾ ਰਹੇ ਸਨ। ਬਹੁਤ ਹੀ ਜ਼ਿਆਦਾ ਭੀੜ ਹੋ ਗਈ ਤਾਂ ਮਸੰਦਾਂ ਨੇ ਸਾਰਿਆਂ ਨੂੰ ਧਰਵਾਸ ਦਿੰਦਿਆਂ ਕਹਿ ਕਹਿ ਕੇ ਵੱਡੀਆਂ ਪੰਗਤਾਂ ਦੇ ਵਿੱਚ ਬਿਠਾ ਦਿੱਤਾ। ਬਹੁਤ ਹੀ ਸਾਰੇ ਸੇਵਕ ਲੰਗਰ ਵਰਤਾਉਣ ਦੇ ਲਈ ਲੱਗ ਪਏ ਸਨ। ਉਹ ਇੱਕੋ ਵਾਰ ਜਿਤਨਾ ਭੋਜਨ ਪਾਉਂਦੇ, ਉਸ ਦੇ ਨਾਲ ਉਹ ਤ੍ਰਿਪਤ ਹੋ ਜਾਂਦੇ। ਉਹਨਾਂ ਫੁਰਤੀ ਕਰਦੇ ਹੋਏ ਸਭ ਤੋਂ ਅੱਗੇ ਭੋਜਨ ਵਰਤਾ ਦਿੱਤਾ। ਉਹ ਸਭ ਲੰਗਰ ਛਕਣ ਲੱਗੇ ਅਤੇ ਸਵਾਦ ਅਤੇ ਆਨੰਦ ਮਾਣਨ ਲੱਗੇ। ਸਾਰੇ ਵਾਰ-ਵਾਰ ਲੰਗਰ ਦੀ ਬਹੁਤ ਹੀ ਸ਼ਲਾਘਾ ਕਰਦੇ ਹੋਏ ਮੁਖ ਤੋਂ ਕਹਿ ਰਹੇ ਸਨ, ਗੁਰਦੇਵ ਸ੍ਰੀ ਗੁਰੂ ਤੇਗ ਬਹਾਦਰ ਜੀ ਨਮਿਤ ਉਹਨਾਂ ਦੇ ਸੁਪੁੱਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਤਿਆਰ ਕੀਤਾ ਲੰਗਰ ਇਹੋ ਜਿਹਾ ਇੰਨਾ ਸਵਾਦਿਸ਼ਟ ਕਿਵੇਂ ਨਾ ਹੋਵੇ, ਕਿਉਂ ਜੋ ਸੰਪੂਰਨ ਗੁਰੂ ਜੀ ਆਪ ਸਭ ਕੁਝ ਕਰਨ ਕਾਰਨ ਵਾਲੇ ਸਨ। ਇਸ ਤਰ੍ਹਾਂ ਕਈਆਂ ਨੇ ਤਾਂ ਕੜਾਹ ਪ੍ਰਸ਼ਾਦ ਵਰਤਾਇਆ, ਕਈਆਂ ਨੇ ਪੂੜੀਆਂ ਅਥਵਾ ਪੂੜੇ ਵਰਤਾ ਦਿੱਤੇ, ਕਈਆਂ ਨੇ ਦੌੜ ਦੌੜ ਕੇ ਜੀਰੇ ਵਾਲੇ ਦਹੀਂ ਭੱਲੇ ਵਰਤਾ ਦਿੱਤੇ, ਕਈ ਬਿਨਾਂ ਮੰਗਣ ਤੋਂ ਹੀ ਵੇਖ ਕੇ ਹੋਰ ਪਾ ਦਿੰਦੇ। ਬਹੁਤ ਹੀ ਸਵਾਦਿਸ਼ਟ ਭੋਜਨ ਛਕ ਕੇ ਸਾਰੇ ਤ੍ਰਿਪਤ ਹੋ ਰਹੇ ਸਨ। ਸੇਵਕ ਲਓ ਜੀ ਲਓ ਜੀ ਕਹਿੰਦੇ ਹੋਏ ਫੁਰਤੀ ਨਾਲ ਘੁੰਮਦੇ ਫਿਰਦੇ ਸਨ। ਜਿਹੜੇ ਬਹੁਤ ਹੀ ਮਿੱਠੇ, ਖੱਟੇ ਅਤੇ ਕਰਾਰੇ ਪਕਵਾਨ ਸਨ, ਉਹਨਾਂ ਨੂੰ ਸਾਰੇ ਹੌਲੀ-ਹੌਲੀ ਛਕ ਰਹੇ ਸਨ। ਇੱਕ ਘੜੀ ਮੁੜੀ ਸਵੱਛ ਜਲ ਪੀਣ ਦੇ ਲਈ ਦਿੰਦੇ ਸਨ। ਸੁਆਦੀ ਲੰਗਰ ਛਕ ਕੇ ਸਭ ਦੇ ਮਨ ਪ੍ਰਸੰਨ ਅਤੇ ਤ੍ਰਿਪਤ ਹੋ ਗਏ ਸਨ। ਫਿਰ ਸਾਰਿਆਂ ਨੇ ਪਾਣੀ ਪੀ ਕੇ ਹੱਥ ਧੋਤੇ ਅਤੇ ਉੱਥੇ ਇਹੋ ਆਵਾਜ਼ ਆ ਰਹੀ ਸੀ ਕਿ ਗੁਰੂ ਜੀ ਧੰਨ ਹਨ, ਧੰਨ ਹਨ। ਉਸ ਵੇਲੇ ਸੂਝਵਾਨ ਸਤਿਗੁਰੂ ਜੀ ਦੇ ਨਾਲ ਮਾਤਾ ਜੀ ਦੇ ਮਸੰਦਾਂ ਦੇ ਹੱਥ ਵਿੱਚ ਬਹੁਤ ਸਾਰਾ ਧਨ ਦੇ ਦਿੱਤਾ ਤੇ ਕਿਹਾ, ਸਾਰਿਆਂ।